ਜਗਦੀਸ਼ ਟਾਈਟਲਰ ਨੂੰ ਅਹ, ਜਿਹੜਾ ਦੋਸ਼ ਤੈਅ ਹੋ ਗਏ ਉੱਨੀ ਸੌ ਚੁਰਾਸੀ ਦੇ ਸਿੱਖ ਦੰਗਿਆਂ ਦੇ, ਸਿੱਖ ਨਸਲ ਕੁਸ਼ੀ ਦੇ, ਔਰ ਇਹ ਬਹੁਤ ਹੀ ਦਰਦਨਾਕ ਸੀ ਔਰ ਚਾਲੀ ਸਾਲ ਬਾਅਦ ਇਨਸਾਫ ਦੀ ਉਮੀਦ ਜਾਗੀ ਹੈ। ਇਸ ਮੁਲਕ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਵੀ ਸਿੱਖ ਰਿਹਾ, ਪਰ ਕਿਸੇ ਨੇ ਵੀ ਇਸ ਨਸਲ ਕੁਸ਼ੀ ਦਾ ਇਨਸਾਫ ਨਹੀਂ ਦਿੱਤਾ। ਔਰ ਜੋ ਕਿ ਖਾਲਸਾ ਤੇ ਜ਼ੁਲਮ ਹੋਏ ਹੈ ਔਰ ਹਜ਼ਾਰਾਂ ਲੋਕ ਗਲਾਂ 'ਚ ਟਾਇਰ ਪਾ ਪਾ ਕੇ ਸਾੜ ਦਿੱਤੇ ਗਏ ਔਰ ਰੇਪ ਕੀਤੇ ਗਏ, ਔਰ ਉਸ ਖਾਲਸਾ ਦੇ ਉੱਪਰ ਇਸ ਤਰ੍ਹਾਂ ਦਾ ਰੇਪ ਔਰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕਿੰਨੀ ਘਿਨਾਉਣੀ ਹਰਕਤ ਸੀ। ਜਿਸ ਖਾਲਸਾ ਦਾ ਜਨਮ ਹੀ, ਨਿਰਮਾਣ ਹੀ ਦੇਸ਼, ਧਰਮ ਤੇ ਕੌਮ ਤੇ ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਇਆ ਹੋਵੇ, ਤੇ ਉਸ ਖਾਲਸਾ ਦੇ ਉੱਪਰ ਇਸ ਤਰ੍ਹਾਂ ਦੇ ਜ਼ੁਲਮ ਕੀਤੇ ਜਾਣ। ਔਰ ਉਹ ਸਰਕਾਰੀ ਨਸਲਕੁਸ਼ੀ ਸੀ, ਉੱਨੀ ਸੌ ਚੁਰਾਸੀ ਦੀ ਸਰਕਾਰੀ ਨਸਲਕੁਸ਼ੀ ਸੀ, ਜਿਹਦੇ 'ਚ ਇੱਕ ਵੀ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ, ਜਿਹਦੇ 'ਚ ਇੱਕ ਵੀ ਜਿਹੜਾ ਕੋਈ ਅਹ, ਸਜ਼ਾ ਨਹੀਂ ਹੋਈ, ਮੁਕੱਦਮੇ ਨਹੀਂ ਦਰਜ ਹੋਏ। ਹੁਣ ਜਾ ਕੇ ਮੋਦੀ ਜੀ ਆਏ ਔਰ ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਸ਼ੁਰੂ ਹੋਈਆਂ। ਜਸਟਿਸ ਡਿਲੇਡ, ਜਸਟਿਸ ਡਿਨਾਈਡ। ਔਰ ਇਹ ਜਿਹੜਾ ਹੈਗਾ ਇਨਸਾਫ, ਉਸ ਤੋਂ ਬਾਅਦ ਸਬੂਤ ਨਸ਼ਟ ਹੋ ਜਾਂਦੇ, ਜ਼ਿਆਦਾ ਸਮਾਂ ਲੱਗ ਜੇ, ਪਰ ਇਹਦੇ 'ਚ ਫਿਰ ਵੀ ਮੋਦੀ ਜੀ ਨੇ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਸਜ਼ਾ ਕਰਵਾਉਣ ਦਾ ਜਿਹੜਾ ਜੋ ਕੀਤਾ, ਅਸੀਂ ਮੋਦੀ ਜੀ ਦੇ ਧੰਨਵਾਦੀ ਹਾਂ। ਔਰ ਮੈਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਪ੍ਰਾਰਥਨਾ ਕਰਦਾ, ਜੇ ਤੁਸੀਂ ਸਿੱਖਾਂ ਦੇ ਸੱਚੇ ਹਿਤੈਸ਼ੀ ਹੋ ਤਾਂ ਮੋਦੀ ਜੀ ਦਾ ਧੰਨਵਾਦ ਜ਼ਰੂਰ ਕਰੋ ਔਰ ਉਹਨਾਂ ਦੇ ਨਾਲ ਖੜੇ ਹੋਵੋ ਔਰ ਇਹ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ। ਇਸ ਕਰਕੇ ਮੈਂ ਇਹ ਸਮਝਦਾ ਕਿ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਗੱਲਾਂ ਨਾ ਕਰੋ, ਤੇ ਇਹੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵੀ ਪ੍ਰਾਰਥਨਾ ਕਰਦਾ ਕਿ ਇਹ ਸਜ਼ਾ ਦੇ ਲਈ ਜੋ ਦਿੱਤੀ ਜਾ ਰਹੀ ਹੈ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਵਾ ਕੇ, ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।